ਟਿੱਪਣੀ ਪ੍ਰਤਾਪ ਬਾਜਵਾ ਦੇ ਵੱਲੋਂ ਕੈਬਨਿਟ ਮੰਤਰੀ ਈਟੀਓ ਸਾਹਿਬ ਦੇ ਵੱਲੋਂ ਕੀਤੀ
ਪ੍ਰਤਾਪ ਸਿੰਘ ਬਾਜਵਾ ਵਰਗੇ ਸੀਨੀਅਰ ਲੀਡਰ ਵੱਲੋਂ ਕਿਸੇ ਵੀ ਨੂੰ ਜਾਤੀ ਸੂਚਕ ਸ਼ਬਦ ਕਹਿਣਾ ਜਾਂ ਉਹਦੇ ਕੰਮ ਨੂੰ ਪਰਖਣਾ, ਮੈਂ ਸਮਝਦਾ ਵੀ ਉਦੋਂ ਮਾੜੀ ਗੱਲ ਕੋਈ ਨਹੀਂ ਹੁੰਦੀ। ਮੈਂ ਸਮਝਦਾ ਵੀ ਬਾਜਾ ਵਜਾਉਣ ਵਾਲਾ ਤਾਂ ਇੱਕ ਬਹੁਤ ਵੱਡਾ, ਬਹੁਤ ਵੱਡੇ ਲੈਵਲ ਦਾ ਪੇਸ਼ਾ। ਅੱਜ ਆਦਰਸ਼ ਬੈਂਡ, ਆਜ਼ਾਦ ਬੈਂਡ, ਕਿੱਡੇ ਕਿੱਡੇ ਕਰੋੜਾਂ 'ਚ ਬੰਦੇ ਬੈਂਡਾਂ ਵਾਲੇ ਖੇਡਦੇ ਨੇ। ਮੈਂ ਸਮਝਦਾ ਰਿਕਸ਼ਾ ਪਾਲ ਕੇ ਵੀ ਆਪਣੇ ਪਰਿਵਾਰ ਦਾ ਪੇਟ ਪਾਲਣਾ ਕੋਈ ਗੁਨਾਹ ਨਹੀਂ। ਅਗਰ ਸਰਦਾਰ ਹਰਭਜਨ ਸਿੰਘ ਈਟੀਓ ਦਾ ਪਰਿਵਾਰਕ ਪੇਸ਼ਾ ਜਿਹੜਾ ਬੈਂਡ ਬਾਜੇ ਵਾਲਾ, ਤਾਂ ਉਹਦੇ ਵਿੱਚ ਤੁਹਾਡਾ ਕੀ ਢਿੱਡ ਦੁਖਦਾ? ਤੁਸੀਂ ਕਿਉਂ ਉਹਨਾਂ ਨੂੰ ਕਹਿੰਦੇ ਹੋ? ਕਦੇ ਕਹਿੰਦੇ ਹੋ ਆਹ ਮੋਬਾਈਲਾਂ ਵਾਲੇ ਆ ਗਏ, ਕਦੇ ਕਹਿੰਦੇ ਹੋ ਆਹ ਮਟੀਰੀਅਲ ਆ ਗਿਆ, ਹੁਣ ਤੁਸੀਂ ਕਹਿੰਦੇ ਹੋ ਵੀ ਇਹਦਾ ਬੈਂਡ ਵਜਾ ਦੇਂਗੇ। ਅੱਜ ਬੈਂਡ ਵਜਾਉਣ ਲਈ ਸਮੁੱਚੀ ਆਮ ਆਦਮੀ ਪਾਰਟੀ ਸੜਕਾਂ 'ਤੇ ਉਤਰੀ ਆ। ਇਹ ਤੁਹਾਡਾ ਐਮਪੀ ਜਿੰਦਾ ਲਾ ਕੇ ਭੱਜ ਗਿਆ। ਅਗਰ ਕੋਈ ਗਲਤੀ ਨਹੀਂ ਸੀ ਤਾਂ ਆ ਕੇ ਇੱਥੇ ਸਾਹਮਣਾ ਕਰਦੇ, ਚਾਹ ਪਾਣੀ ਪਿਆਉਂਦੇ। ਆਓ ਸਾਡੇ ਘਰ ਮੂਹਰੇ ਆਓ, ਜਿਹੜਾ ਮਰਜ਼ੀ ਧਰਨਾ ਲਾਓ, ਚਾਹ ਪਾਣੀ ਰੋਟੀ ਖਵਾ ਕੇ ਭੇਜਾਂਗੇ, ਪੁੱਛਾਂਗੇ ਵੀ ਗਲਤੀ ਕੀ ਹੈ। ਜੇ ਗਲਤੀ ਹੋਊ ਮੰਨਾਂਗੇ ਵੀ, ਪਰ ਇਉਂ ਭਗੌੜੇ ਹੋ ਜਾਣਾ, ਮੈਂ ਸਮਝਦਾ ਵੀ ਇਹ ਗੱਲ ਦਾ ਪ੍ਰਮਾਣ ਆ ਕਿ ਇਹ ਵਾਕਈ ਗਲਤੀ ਕਰੀ ਇਹਨਾਂ ਨੇ।
ਲੱਗਦਾ ਇੱਕ ਸਮਾਜ ਦੇ ਪ੍ਰਤੀ ਉਹਨਾਂ ਦੀ ਜਿਹੜੀ ਨਫ਼ਰਤ ਆ, ਉਹ ਖੁੱਲ੍ਹ ਕੇ ਸਾਹਮਣੇ ਆਈ ਹੈ।
ਉਹ ਬਿਲਕੁਲ ਸਾਹਮਣੇ ਆਈ ਹੈ। ਇਹਨਾਂ ਤੋਂ ਨਾ ਛੋਟੇ ਵੀਰ ਬਰਦਾਸ਼ਤ ਨਹੀਂ ਹੁੰਦਾ ਕਿ ਇਹ ਆਮ ਘਰਾਂ ਦੇ ਮੁੰਡੇ ਕਿਵੇਂ ਏਡੀਆਂ ਏਡੀਆਂ ਕੁਰਸੀਆਂ 'ਤੇ ਬਹਿ ਗਏ। ਕਿਤੇ ਇਹ ਬਰਦਾਸ਼ਤ ਕਰਨ ਵਾਲੇ ਸੀ ਵੀ ਕਿਤੇ ਕਿਸੇ ਬੈਂਡ ਵਾਲੇ ਦਾ ਮੁੰਡਾ ਈਟੀਓ ਬਣ ਜੇ ਜਾਂ ਈਟੀਓ ਬਣਨ ਤੋਂ ਬਾਅਦ ਉਹ ਉਹ ਸਰਕਾਰ ਦੇ ਵਿੱਚ ਮੰਤਰੀ ਬਣ ਜੇ। ਇਹਨਾਂ ਦੇ ਬਰਦਾਸ਼ਤ ਤੋਂ ਬਾਹਰ ਆ। ਪਰ ਕਾਂਗਰਸ ਪਾਰਟੀ ਵਾਲਿਓ, ਬੇਨਤੀ ਕਰਦਾ ਕਿ ਅਸੀਂ ਆਪ ਗੱਦੀਆਂ 'ਤੇ ਨਹੀਂ ਬਹਿ ਗਏ, ਇਹ ਪਿਤਾ ਪੁਰਖੀ ਗੱਦੀਆਂ ਨਹੀਂ ਸਾਨੂੰ ਮਿਲੀਆਂ, ਆਪਦੀ ਮਿਹਨਤ ਨਾਲ ਇਹ ਲੋਕਾਂ ਨੇ ਦਿੱਤੀਆਂ, ਕੀਤੇ ਕਰਮ ਸਾਡੇ ਕੰਮ ਦੇਖ ਕੇ।
ਇੱਕ ਇਹਨਾਂ ਦੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਵੀ ਉਸੇ ਸਮਾਜ ਤੋਂ ਆਉਂਦੇ ਨੇ, ਉਹ ਵੀ ਬਾਰ-ਬਾਰ ਆਪਣਾ ਦਰਦ ਬਿਆਨ ਕਰਦੇ ਨੇ, ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਕਾਂਗਰਸ ਪਾਰਟੀ ਦੇ
ਦੇਖੋ, ਇਹ ਇਦੋਂ ਵੱਡਾ ਕੀ ਪ੍ਰੂਫ ਹੋਊਗਾ ਵੀ ਇਹ ਕਾਂਗਰਸ ਪਾਰਟੀ ਦਲਿਤ ਵਿਰੋਧੀ ਪਾਰਟੀ ਹੈ। ਪਿੱਛੇ ਇੱਕ ਪੱਤਰਕਾਰ ਨੇ ਸਵਾਲ ਕਰਿਆ ਕਿ ਬਹੁਤ ਵੱਡਾ ਐਸਸੀ ਸਮਾਜ ਦਾ ਭਾਈਚਾਰਾ ਕਾਂਗਰਸ ਪੱਖੀ ਹੈ, ਤਾਂ ਮੈਂ ਉਹਨੂੰ ਰੋਕਿਆ, ਮੈਂ ਕਿਹਾ ਛੋਟੇ ਵੀਰ, ਇਹ ਬੀਤੇ ਸਮੇਂ ਦੀਆਂ ਗੱਲਾਂ ਨੇ, ਅੱਜ ਸਮੁੱਚਾ ਦਲਿਤ ਸਮਾਜ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਖੜਾ, ਕਿਉਂਕਿ ਪਿਛਲੇ ਸਮੇਂ ਤੋਂ ਕੱਢ ਕੇ ਜਿੰਨਾ ਦਲਿਤ ਸਮਾਜ ਹੈ, ਇਸ ਸਮਾਜ ਉਹਨੇ ਬੇਨਤੀ ਕਰਦਾ ਤੁਸੀਂ ਰਿਕਾਰਡ ਕਢਾ ਲਓ ਵੀ ਅੱਜ ਤੱਕ ਕਿਹੜੀ ਪਾਰਟੀ ਨੇ ਤੁਹਾਡਾ ਤੇ ਪੰਜਾਬ ਦਾ ਫਾਇਦਾ ਕਰਿਆ। ਇਹ ਤੁਹਾਡਾ ਆਪੇ ਪਤਾ ਲੱਗ ਜੂ ਵੀ ਸਮੁੱਚਾ ਪੰਜਾਬ ਕਿਹਦੇ ਨਾਲ ਆ।
ਕੋਈ ਰੁਜ਼ਗਾਰ ਕਰਨਾ, ਆਪਣਾ ਕਾਰੋਬਾਰ ਕਰਨਾ ਕੋਈ ਗੁਨਾਹ ਨਹੀਂ ਹੈ। ਇੱਕ ਦਲਿਤ ਪਰਿਵਾਰ ਦੇ ਸਮਾਜ ਦੇ ਵਿੱਚ ਇੱਕ ਬੰਦਾ ਨਿਕਲ ਕੇ ਲੋਕਾਂ ਨੇ ਉਹਨੂੰ ਫਤਵਾ ਦੇ ਦਿੱਤਾ, ਲੋਕਾਂ ਨੇ ਉਹਨੂੰ ਐਮਐਲਏ ਬਣਾਤਾ, ਐਮਐਲਏ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਉਹਨੂੰ ਮੰਤਰੀ ਬਣਾ ਦਿੱਤਾ। ਤੁਹਾਡੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਜੇ ਉਹਦਾ ਕੋਈ ਕਿੱਤਾ, ਉਹਦਾ ਬਿਜ਼ਨਸ ਸੀਗਾ, ਸਾਡੀ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਕਹਿੰਦੀ ਹੈ ਕਿ ਸਾਡੇ ਐਮਐਲਏ, ਸਾਡੇ ਮੰਤਰੀ ਆਮ ਪਰਿਵਾਰਾਂ 'ਚ ਨੇ। ਜੇ ਉਹ ਬਿਜ਼ਨਸ ਕਰ ਰਿਹਾ, ਕਾਰੋਬਾਰ ਕਰ ਰਿਹਾ, ਉਹਦਾ ਪਰਿਵਾਰ ਕਰ ਰਿਹਾ, ਕੋਈ ਬੈਂਡ ਬਾਜੇ ਦਾ ਕਰਮ ਕਰਨਾ ਮਾੜਾ ਕਰਮ ਹੈ? ਉਹ ਚੋਰੀ ਡਾਕੇ ਤੇ ਨਹੀਂ ਮਾਰ ਰਿਹਾ, ਤੁਹਾਡੇ ਕੋਲ ਸਮਗਲਰ ਤਾਂ ਨਹੀਂ ਹੈ। ਇਸ ਕਰਕੇ ਤੁਹਾਡੇ ਜਿਹੜੇ ਕਿੱਤੇ ਨੇ, ਤੁਸੀਂ ਆਪਣੇ ਤੱਕ ਸੀਮਿਤ ਰੱਖੋ। ਜਿਹੜਾ ਰੁਜ਼ਗਾਰ ਕਰਕੇ ਬਾਹਰ ਨਿਕਲ ਗਿਆ ਹੈ, ਉਹਦਾ ਸਤਿਕਾਰ ਕਰਨਾ ਸਿੱਖੋ। ਜੇ ਤੁਹਾਡੀ ਲੈਂਗੁਏਜ ਤੁਹਾਡੀ ਪਕੜ ਨਹੀਂ ਹੈਗੀ ਤੇ ਚੁੱਪ ਕਰਕੇ ਘਰ ਬੈਠ ਜਾਓ। ਲੋਕਾਂ ਨੇ ਬਾਈ ਤਾਂ ਤੁਹਾਨੂੰ ਘਰ ਬਿਠਾ ਹੀ ਦਿੱਤਾ ਸੀਗਾ।
ਫਿਰ ਅੱਜ ਤੁਸੀਂ ਸਤਾਈ ਦੀ ਤਿਆਰੀ ਕਰਕੇ ਤੁਰੇ ਫਿਰਦੇ ਹੋ। ਸਤਾਈ 'ਚ ਲੋਕਾਂ ਨੇ ਤੁਹਾਨੂੰ ਬਹੁਤ ਬੁਰੀ ਤਰ੍ਹਾਂ ਨਕਾਰਨਾ ਹੈ। ਲੋਕਾਂ ਨੂੰ ਪਤਾ ਲੱਗ ਚੁੱਕਿਆ ਤੁਹਾਡੀ ਮਾਨਸਿਕਤਾ ਕੀ ਹੈ, ਤੁਹਾਡੀ ਸੋਚ ਕੀ ਹੈ। ਤੁਸੀਂ ਜਿਸ ਨੂੰ ਰੀੜ੍ਹ ਦੀ ਹੱਡੀ ਕਹਿੰਦੇ ਸੀ, ਅੱਜ ਉਹਦੇ ਖਿਲਾਫ ਹੀ ਉਹਨਾਂ ਨੂੰ ਖਾਣ ਜਾ ਰਹੇ ਹੋ।
ਕੀ ਆਮ ਆਦਮੀ ਪਾਰਟੀ ਜਿਹੜੇ ਇਹਨੇ ਕੰਮ ਕੀਤੇ ਆ, ਉਹਦੀ ਬੁਖਲਾਹਟ ਚ ਤਾਂ ਨਹੀਂ ਕਿਤੇ ਇਹ ਸਾਰਾ ਕੁਝ ਹੋ ਰਿਹਾ?
ਦੇਖੋ, ਮੇਰੀ ਗੱਲ ਸੁਣ, ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦਿਨ ਦਿਨ ਡੇਢ ਤੱਕ ਪੰਜਾਬ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹਨਾਂ ਨੇ ਕਰਕੇ ਦਿਖਾਇਆ, ਔਰ ਜਿੰਨੀਆਂ ਗਰੰਟੀਆਂ ਸੀ ਇੱਕ ਇੱਕ ਕਰਕੇ ਪੂਰੀ ਕੀਤੀ। ਉਸ ਦੇ ਨਾਲ ਨਾਲ ਇੱਥੇ ਬਸ ਨਹੀਂ, ਪੰਜਾਬ ਦੀ ਡਿਵੈਲਪਮੈਂਟ, ਅੱਜ ਪੰਜਾਬ ਦੇ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਉਹਨਾਂ ਕੋਲ ਬਰਦਾਸ਼ਤ ਹੀ ਨਹੀਂ ਹੋ ਰਿਹਾ। ਇਸ ਕਰਕੇ ਉਹ ਸੋਚਦੇ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣਨੀ, ਸਰਕਾਰ ਬਣ ਗਈ। ਇਹ ਕਹਿੰਦੇ ਚੱਲਣੀ ਨਹੀਂ, ਸਰਕਾਰ ਚੱਲ ਗਈ। ਕਹਿੰਦੇ ਫੰਡ ਕਿੱਥੋਂ ਲੈਣਗੇ, ਫੰਡ ਆ ਗਏ। ਇਹ ਕਹਿੰਦੇ ਡਿਵੈਲਪਮੈਂਟ ਨਹੀਂ ਕਰਾਉਣਾ, ਡਿਵੈਲਪਮੈਂਟ ਹੋ ਗਈ। ਇਸ ਕਰਕੇ ਬਹੁਤ ਵੱਡੀ ਬੁਖਲਾਹਟ ਹੈ, ਇਹ ਆਪਣਾ ਸੰਤੁਲਨ ਖੋ ਚੁੱਕਿਆ। ਮੈਂ ਤਾਂ ਇੱਕੋ ਰਾਏ ਦਊਂਗਾ, ਆਪਣਾ ਇਲਾਜ ਅੱਛੇ ਡਾਕਟਰ ਤੋਂ ਕਰਵਾਓ, ਆਪਣੀ ਲੈਂਗੁਏਜ ਤੇ ਪਕੜ ਰੱਖੋ, ਕਿਸੇ ਨੂੰ ਮਾੜਾ ਸ਼ਬਦ ਬੋਲਣ ਤੋਂ ਪਹਿਲਾਂ ਆਪਣੀ ਅੰਦਰ ਝਾਤੀ ਮਾਰੋ, ਆਪਾਂ ਕਿੱਥੇ ਖੜੇ ਹਾਂ।
ਠੀਕ ਹੈ,
ਜੀ, ਕੋਈ ਕਾਰਵਾਈ ਵੀ ਕੀਤੀ ਜਾਏਗੀ?
ਬਿਲਕੁਲ, ਜੇ ਮਾਫੀ ਨਹੀਂ ਮੰਗਦਾ ਤੇ ਆਪਾਂ ਸੜਕਾਂ ਤੇ ਹੈਗੇ ਹੀ ਆ, ਕੋਰਟ ਵੀ ਜਾਵਾਂਗੇ, ਉਹਦੇ ਖਿਲਾਫ ਜੋ ਸਾਡੇ ਕੋਲ ਬਣ ਸਕੇ ਅਸੀਂ ਕਰਾਂਗੇ, ਕਿਉਂਕਿ ਇਹ ਜਿਹਾ ਕਿਸੇ ਕੋਲ ਵੀ ਅਧਿਕਾਰ ਨਹੀਂ ਹੈ ਤੇ ਕਿਸੇ ਦੀ ਜਾਤ ਦੇ ਬਾਰੇ, ਕਿਸੇ ਦੀ ਕਾਸਟ ਬਾਰੇ ਜਾਂ ਕਿਸੇ ਦੇ ਕੰਮ ਕੀਤੇ ਬਾਰੇ ਤੁਸੀਂ ਉੱਤੇ ਕਟਾਸ ਕਰੋ। ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ। ਜੇ ਤੁਸੀਂ ਵਰਤਦੇ ਹੋ, ਤੁਸੀਂ ਸੱਜ ਸਜ਼ਾ ਦੇ ਹੱਕਦਾਰ ਹੋ।
ਠੀਕ।
ਠੀਕ ਹੈ ਸਰ, thank you.
ਕਿ ਜਿਹੜੀ ਟਿੱਪਣੀ ਕੀਤੀ ਗਈ ਹੈ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਉੱਤੇ, ਕਿੰਨਾ ਰੋਸ?
ਦੇਖੋ, ਜਿਹੜੀ ਇਹ ਟਿੱਪਣੀ ਕੀਤੀ ਗਈ ਹੈ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਸਾਡੇ ਮੰਤਰੀ ਸਾਹਿਬ ਦੇ ਵਿਰੁੱਧ, ਦੇਖੋ ਬੜੀ ਗੰਦੀ ਸ਼ਬਦਾਵਲੀ ਤੇ ਬਹੁਤ ਹੀ ਬੇਅਕਲੀ ਕਵਾਂਗੇ।
ਜੀ।
ਤੇ ਮੈਂ ਤੇ ਪਹਿਲਾਂ ਸਭ ਤੋਂ ਪਹਿਲਾਂ ਸਾਰਾ ਕੁਝ ਸ਼ੁਰੂ ਕਰਨ ਤੋਂ ਇੱਕ ਬੇਨਤੀ ਲਾਉਣਾ ਚਾਹੂੰਗਾ ਸਾਡੇ ਪ੍ਰਤਾਪ ਸਿੰਘ ਬਾਜਵਾ ਤੇ ਸਪੈਸ਼ਲੀ ਰਾਜਾ ਵੜਿੰਗ ਜੀ ਨੂੰ ਕਿ ਸਾਡੀ ਪਾਰਟੀ ਹੈਲਥ ਕਾਰਡ ਬਣਾ ਰਹੀ ਹੈ ਤੇ ਹੈਲਥ ਕਾਰਡ ਬਣਾ ਕੇ ਸਾਡੇ ਲੁਧਿਆਣੇ ਨੇੜੇ ਹੀ ਤੁਹਾਡੇ ਦਫ਼ਤਰ ਅਰੋੜਾ ਨਿਊਰੋ ਸੈਂਟਰ, ਆਪਣਾ ਦਿਮਾਗ ਦਾ ਸੰਤੁਲਨ ਆਪਣਾ ਠੀਕ ਕਰੋ, ਆਪਣਾ ਇਲਾਜ ਕਰਾਓ।
ਹੂੰ
ਤੇ ਇੱਕ ਡਾਕਟਰ ਪੰਕਜ ਨੇ ਡੀਐਮਸੀ ਦੇ ਬੜੇ ਵਧੀਆ ਸੈਕਟਰੀ ਨੇ, ਤੁਸੀਂ ਤੁਹਾਨੂੰ ਦਵਾਈ ਦੀ ਲੋੜ ਹੈ।
ਹੂੰ
ਤੁਸੀਂ ਕਿੱਦਾਂ ਦੇ ਬਿਆਨ ਦਿੰਦੇ ਹੋ? ਹਰ ਇੱਕ ਬਿਆਨ ਤੁਹਾਡਾ ਮੈਂ ਕਿ ਦਲਿਤ ਵਰਗ ਦੇ ਵਿਰੋਧ ਦੇ ਵਿੱਚ ਤੇ ਕਦੀ ਹਰ ਇੱਕ ਵਰਗ ਦੇ ਵਿਰੋਧ 'ਚ ਤੁਸੀਂ ਪੁੱਠੇ ਸਿੱਧਾ ਬਿਆਨ ਦਿੰਦੇ ਹੋ। ਤੁਹਾਡਾ ਤੇ ਦੂਜਾ ਇੱਕ ਸੈਕਟਰੀ ਦੇ ਤਾਂ ਕਿਹਾ ਤੁਹਾਡਾ ਇੱਕ ਦੂਜਾ ਮਾਨਸਿਕ ਸੰਤੁਲਨ ਵਿਗੜਿਆ ਹੋਇਆ ਤੇ ਤੁਹਾਡਾ ਮੈਥਮੈਟਿਕਸ ਬਹੁਤ ਡਾਊਨ ਆ। ਕਿੱਥੋਂ ਤੁਸੀਂ ਦੋ ਹਜ਼ਾਰ ਸਤਾਈ ਦਾ ਮੈਥਮੈਟਿਕਸ ਆਪਣਾ ਪੰਜਾਬ ਦਾ ਸਾਂਭ ਲਓਗੇ?
ਹੂੰ
ਕਿੱਦਾਂ ਦੇਖਦੇ ਆ ਪਹਿਲਾਂ ਜਿਹੜਾ ਰਾਜਾ ਵੜਿੰਗ ਦਾ ਬਿਆਨ ਸੀਗਾ ਬੂਟਾ ਸਿੰਘ ਨੂੰ ਲੈ ਕੇ ਔਰ ਔਰ ਇਹ ਦੂਜਾ ਬਿਆਨ?
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜਾ ਬੰਦਾ ਆਪਣੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ, ਜਿਨ੍ਹਾਂ ਨੇ ਇਹਨਾਂ ਦੀ ਪਾਰਟੀ ਦੇ ਵਿੱਚ ਇੰਨਾ ਵੱਡਾ ਸਾਰਾ ਕੁਝ ਆਪਣਾ ਕੁਰਬਾਨ ਕੀਤਾ ਹੋਵੇ, ਤੁਸੀਂ ਆਪਣੇ ਲੀਡਰਾਂ ਨੂੰ ਨਹੀਂ ਛੱਡਦੇ, ਹੁਣ ਸਾਡੇ ਘਰਾਂ ਦੇ ਵਿੱਚ ਅਟੈਕ ਕਰ ਰਹੇ ਹੋ। ਤੇ ਇੱਕ ਇੰਨਾ ਮਿਹਨਤੀ ਪਰਿਵਾਰ ਦੇ ਵਿੱਚੋਂ ਸਾਡੇ ਮੰਤਰੀ ਸਾਹਿਬ, ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਤੇਰੀ ਧੌਣ ਤੇ ਗੋਡਾ ਰੱਖ ਦੇਣਾ। ਗੋਡਾ ਪੰਜਾਬ ਦੀ ਜਨਤਾ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਜਲਦ ਤੁਹਾਡੀ ਧੌਣ ਤੇ ਗੋਡਾ ਰੱਖਣਾ ਤੇ ਗੋਡੇ ਥੱਲੇ ਦੇ ਕੇ ਤੁਹਾਨੂੰ ਘਰੇ ਬਿਠਾ ਦੇਣਾ। ਇਹ ਤੁਹਾਨੂੰ ਜਿਹੜੀ ਬਖਲਾਹਟ ਜਿਹੜੀ ਹੋਈ ਹੋਈ, ਇਸੇ ਬਖਲਾਹਟ ਕਰਕੇ ਤੁਹਾਡੇ ਮੂੰਹੋਂ ਤੁਸੀਂ ਬੋਲਣਾ ਨਹੀਂ ਚਾਹੋ, ਆਪੇ ਨਿਕਲਦੇ ਨੇ। ਇਹ ਤੁਹਾਡੀ ਬਖਲਾਹਟ ਹੈ, ਤਾਂ ਕਰਕੇ ਤੁਸੀਂ ਇਹੋ ਜਿਹੇ ਬਿਆਨ ਦਿੰਦੇ ਹੋ ਜੀ।
ਜੀ।
ਅੱਜ ਰਾਜਾ ਵੜਿੰਗ ਦੇ ਦਫ਼ਤਰ ਆ ਕੇ ਤੁਸੀਂ
ਦੇਖੋ, ਅੱਜ ਰਾਜਾ ਵੜਿੰਗ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਕਿਉਂਕਿ ਇਹ ਰਾਜਾ ਵੜਿੰਗ ਜੀ ਲੁਧਿਆਣੇ ਤੋਂ ਜਿਹੜੇ ਐਮਪੀ ਨੇ, ਨਾ ਤਾਂ ਸਾਨੂੰ ਕਦੇ ਇੱਥੇ ਦਿਖੇ ਨੇ, ਤੇ ਅੱਜ ਅਸੀਂ ਇਹਨੂੰ ਆ ਵੀ ਦੱਸਣ ਆਏ ਸੀ, ਮਹਾਰਾਜ ਆਪਣੇ ਦਫ਼ਤਰ ਕਦੀ ਬੈਠੋ ਤੁਸੀਂ, ਲੁਧਿਆਣੇ ਦੇ ਤੁਸੀਂ ਐਮਪੀ ਹੋ, ਕਦੀ ਇੱਥੇ ਦਰਸ਼ਨ ਤਾਂ ਦਿਆ ਕਰੋ ਕਿਸੇ ਨੂੰ। ਤੇ ਅੱਜ ਅਸੀਂ ਪਹੁੰਚੇ, ਮੈਸੇਜ ਲਾਇਆ ਸੀਗਾ ਤੁਹਾਡੇ ਦਫ਼ਤਰ ਬਾਹਰ ਆਵਾਂਗੇ। ਜੇ ਉਹ ਇੰਨੇ ਹੀ ਸੱਚੇ ਹੁੰਦੇ ਜਾਂ ਕੋਈ ਜਵਾਬ ਦੇਣਾ ਚਾਹੁੰਦੇ, ਆਹਮਣੋ ਸਾਹਮਣੇ ਆ ਕੇ ਗੱਲ ਤਾਂ ਕਰਦੇ। ਪਹਿਲਾਂ ਮੂੰਹ ਚੋਂ ਗਲਤ ਲਫ਼ਜ਼ ਕਹਿ ਦੇਣੇ ਆ, ਬਾਅਦ ਚ ਘਬਰਾ ਜਾਣਾ, ਡਰ ਜਾਣਾ, ਕਿਵੇਂ ਕੰਬਦੇ ਹੁੰਦੇ ਆ। ਪਿੱਛੇ ਤੇ ਤੁਸੀਂ ਦੇਖਿਆ ਹੋਇਆ ਸੀਗਾ ਆ ਥੋੜ੍ਹੇ ਦਿਨ ਪਹਿਲਾਂ ਕਿਵੇਂ ਚੀਕ ਚੀਕ ਰਹੇ ਸੀ। ਉਹ ਚੀਕ ਇਹਨਾਂ ਦੀ ਪੈਣੀ ਆ ਚੰਗੀ ਤਰ੍ਹਾਂ ਦੋ ਹਜ਼ਾਰ ਸਤਾਈ ਦੇ ਵਿੱਚ।
ਠੀਕ ਹੈ, ਦੇ ਵਿੱਚ ਦੇਣਗੇ ਜਿਹੜੀ ਟਿੱਪਣੀ ਕੀਤੀ ਗਈ।
ਬਿਲਕੁਲ ਸਰ, ਦੇਖੋ ਤੁਸੀਂ ਅੱਜ ਗਰਾਊਂਡ ਦੇ ਰਿਐਲਿਟੀ, ਮੀਡੀਆ ਵਾਲੇ ਲੋਕ ਹੋ, ਮੇਰੇ ਸਾਥੀ ਹੋ, ਭਰਾ ਹੋ, ਤੁਸੀਂ ਡੇਲੀ ਥੱਲੇ ਗਰਾਊਂਡ ਤੇ ਰਹੇ ਹੋ। ਦੱਸੋ ਮੈਨੂੰ ਸਰ, ਕਾਂਗਰਸ ਦਾ ਕਿਹੜਾ ਲੀਡਰ ਆ ਲੁਧਿਆਣੇ 'ਚ ਜਿਹਦੇ ਕੋਲ ਜਾ ਕੇ ਅਸੀਂ ਪ੍ਰੋਟੈਸਟ ਕਰੀਏ? ਇੱਕੋ ਇੱਕ ਦਫ਼ਤਰ ਆ ਰਾਜਾ ਵੜਿੰਗ ਜੀ ਦਾ ਲੁਧਿਆਣੇ ਦੇ ਵਿੱਚ, ਉਹ ਵੀ ਬੰਦ ਕਰਕੇ ਚਲੇ ਗਏ ਜੀ। ਗਰਾਊਂਡ ਤੇ ਕਾਂਗਰਸ ਪਾਰਟੀ ਦਾ ਕੋਈ ਵਜੂਦ ਨਹੀਂ ਹੈਗਾ ਵਾ। ਇਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬੁਖਲਾ ਕੇ ਜਾਣ ਬੁੱਝ ਕੇ ਇਹੋ ਜਿਹੇ ਬਿਆਨ ਦੇ ਰਿਹਾ ਤਾਂ ਕਿ ਮੀਡੀਆ 'ਚ ਛਾਉਣ ਦੇ ਲਈ ਕਵਰੇਜ ਲੈ ਸਕਣ। ਤੁਸੀਂ ਇਹਨਾਂ ਦੀ ਮਾਨਸਿਕਤਾ ਦੇਖੋ ਸਰ, ਇਹਨਾਂ ਦਾ ਪ੍ਰਧਾਨ ਪੂਰੀ ਪਾਰਟੀ ਦਾ ਪੰਜਾਬ ਦਾ, ਉਹ ਬੂਟਾ ਸਿੰਘ ਨੂੰ ਲੈ ਕੇ ਉਹਨਾਂ ਰੰਗ ਤੇ ਟਿੱਪਣੀ ਕਰ ਰਿਹਾ ਵਾ। ਇਹਨਾਂ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ, ਉਹ ਬੈਂਡ ਬਾਜੇ ਵਾਲਾ ਤੁਸੀਂ ਕਰ ਰਿਹਾ। ਬੈਂਡ ਬਾਜੇ ਵਾਲੇ ਉਹ ਨੇ ਜਿਹੜੇ ਖੁਸ਼ੀ ਦੇ ਮੌਕੇ ਤੇ ਤੁਹਾਡੀ ਬਰਾਤ ਦੇ ਮੂਹਰੇ ਚੱਲਦੇ ਆ, ਜਿਨ੍ਹਾਂ ਨੂੰ ਸਤਿਕਾਰ ਫਰਕਾ। ਜਦ ਵੋਟਾਂ ਲੈਣੀਆਂ ਹੁੰਦੀਆਂ ਤੁਸੀਂ ਘਰੇ ਜਾਂਦੇ ਹੋ, ਚਾਹਾਂ ਪੀਂਦੇ ਹੋ, ਬਾਅਦ ਵਿੱਚ ਕਹਿੰਦੇ ਬੈਂਡ ਵਜਾ ਦਾਂਗੇ। ਸਰ ਤੁਸੀਂ ਬੈਂਡ ਫਟਾ ਕੀ ਵਜਾਉਣਾ? ਤਿੰਨ ਵਾਰ ਦਿੱਲੀ ਦੀ ਜਨਤਾ ਨੇ ਤੁਹਾਨੂੰ ਜ਼ੀਰੋ ਜ਼ੀਰੋ ਦੇ ਕੇ ਬੈਂਡ ਵਜਾਤਾ। ਕੋਈ ਗੱਲ ਨਹੀਂ, ਬਾਈ ਚ ਵੱਜ ਗਿਆ ਤੁਹਾਡਾ ਬੈਂਡ, ਸਤਾਈ ਵੀ ਦੂਰ ਨਹੀਂ।
ਪੂਰੇ ਸਮਾਜ ਤੋਂ ਬਾਹਰ।
ਬਾਈ ਜੀ, ਮੈਂ ਤਾਂ ਇਹੀ ਕਹਿੰਦਾ ਵੀ ਕਾਂਗਰਸ ਪਾਰਟੀ ਨੂੰ, ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਦਾ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਜਿੱਦਾਂ ਪਿਛਲੇ ਦਿਨੀ ਉਹਨੀ ਬੰਬਾਂ ਦਾ ਬੰਬਾਂ ਦੀ ਗੱਲ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਇਸੇ ਤਰ੍ਹਾਂ ਸਾਡੇ ਮਾਨਯੋਗ ਮਿਨਿਸਟਰ ਸਾਹਿਬ ਨੂੰ ਵੀ ਉਹਨੀ ਕਿੱਤੇ ਵਾਰਾਂ ਦੇ ਕਿੱਤੇ ਬਾਰੇ ਬੋਲਿਆ, ਤਾਂ ਮੈਂ ਇਹਦੀ ਨਿੰਦਾ ਕਰਦਾ ਜੀ।
ਇਹਨਾਂ ਦੇ ਆਪਦੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਉਹ ਇਹਨਾਂ ਨੂੰ ਹਜਮ ਨਹੀਂ ਹੁੰਦੇ ਪਾਰਟੀ ਦੇ ਅੰਦਰ, ਅਕਸਰ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਹੈ।
ਦੇਖੋ, ਉਹਨਾਂ ਦੇ ਆਪ ਦੇ ਘਰ ਦੀ ਗੱਲ ਹੈ ਜੀ, ਉਹਨਾਂ ਦੇ ਉਹਨਾਂ ਦੇ ਘਰ ਦੇ। ਅਸੀਂ ਹੋਰ ਪ੍ਰਦਰਸ਼ਨ ਕਰਾਂਗੇ ਜੀ, ਵਿਰੋਧ ਕਰਦੇ ਹਾਂ ਜੀ। ਧੰਨਵਾਦ ਜੀ।